ਜਦੋਂ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਪਤਾ ਲੱਗਾ ਨਾ ਕਿ ਜੀ ਹੰਗਣੀਆਂ ਵੇਚਣ ਵਾਲਾ ਸੀ ਕੋਈ ਜੇਠਾ ਗੁਰੂ ਅਮਰਦਾਸ ਜੀ ਨੇ ਆਪਣਾ ਦਮਾਦ ਬਣਾ ਲਿਆ ਬਾਅਦ ਵਿੱਚ ਉਹਨੂੰ ਗੁਰੂ ਨਾਨਕ ਦੇ ਤਖਤ ਤੇ ਬਿਠਾ ਦਿੱਤਾ ਤੇ ਬਾਬਾ ਸ਼੍ਰੀ ਚੰਦ ਸੁਣ ਕੇ ਕਹਿੰਦੇ ਇੰਨਾ ਕਿੰਨਾ ਕੁ ਗੁਣ ਹੈ ਉਸ ਗੁਰੂ ਰਾਮਦਾਸ ਵਿੱਚ ਜਿਹੜਾ ਉਹਨੂੰ ਤਖਤ ਸਿੰਘਾਸਣ ਦਾ ਮਾਲਕ ਬਣਾ ਕਹਿੰਦੇ ਚਲੋ ਜਾ ਕੇ ਦੇਖਨੇ ਚੱਲ ਪਏ ਬਾਬਾ ਸ਼੍ਰੀ ਚੰਦ ਤੇ ਜਦੋਂ ਸ੍ਰੀ ਅਮਰitsar ਸਾਹਿਬ ਪਹੁੰਚੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਐਂ ਦਰਬਾਰ ਲੱਗਿਆ ਬਾਦਸ਼ਾਹ ਤਖਸਿੰਧਾਸਨ ਤੇ ਬੈਠੇ ਨੇ ਬਾਬਾ ਸ਼੍ਰੀਚੰਦ ਸਾਹਿਬ ਆਏ ਗੁਰੂ ਰਾਮਦਾਸ ਮਹਾਰਾਜ ਨੇ ਤਖਤ ਤੇ ਬੈਠਿਆ ਵੇਖਿਆ ਬਾਬਾ ਸ਼੍ਰੀਚੰਦ ਆਉਂਦੇ ਨੇ ਅਦਬ ਨਾਲ ਹੱਥ ਜੋੜ ਕੇ ਗੁਰੂ ਰਾਮਦਾਸ ਜੀ ਉੱਠ ਕੇ ਖੜੇ ਹੋਉਂਦੇ ਆਉਂਦਿਆਂ ਬਾਬਾ ਸ਼੍ਰੀਚੰਦ ਗੁਰੂ ਰਾਮਦਾਸ ਮਹਾਰਾਜ ਦੇ ਸਾਹਮਣੇ ਲੁਗਾਇਆ ਤੇ ਖਲੋ ਤੇ ਪਤਾ ਕੀ ਬੋਲੇ ਕਹਿੰਦੇ ਤੂੰ ਹੀ ਗੁਰੂ ਰਾਮਦਾਸ ਹੈ ਤੇ ਗੁਰੂ ਰਾਮਦਾਸ ਮਹਾਰਾਜ ਨਿਮਰਤਾ ਨਾਲ ਬੋਲੇ ਕਹਿੰਦੇ ਜੀ ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਚਾਕਰ ਗੁਰੂ ਰਾਮਦਾਸ ਕਹਿੰਦੇ ਨੇ ਤੇ ਬਾਬਾ ਸ਼੍ਰੀਚੰਦ ਸਾਹਿਬ ਬੋਲੇ ਕਹਿੰਦੇ ਗੁਰੂ ਰਾਮਦਾਸ ਦਾਣਾ ਬਹੁਤ ਲੰਬਾ ਵਧਾਇਆ ਕਦੇ ਵਾਸਤੇ ਤੇ ਪੋਂ ਗੁਰੂ ਰਾਮਦਾਸ ਮਹਾਰਾਜ ਨਿਮਰਤਾ ਜੀ ਬੋਲੇ ਕਹਿੰਦੇ ਜੀ ਤੁਹਾਡੇ ਵਰਗੇ ਸਾਧੂਆਂ ਦੇ ਚਰਨ ਚਾਣਣ ਵਾਸਤੇ ਇੰਨੀ ਗੱਲ ਸੁਣੀ ਵਾਦੇ ਸ਼੍ਰੀ ਚੰਦ ਦਾ ਦਿਲ ਵਹਿ ਤਰਿਆ ਅੱਖਾਂ ਚੋਂ ਹੰਝੋ ਵਰਾਤ ਦੇ ਕਰਨ ਲੱਗੇ ਕਹਿੰਦੇ ਵੇਖਣ ਆਏ ਸੀ ਕਿਹੜਾ ਗੁਣ ਹੈ ਗੁਰੂ ਰਾਮਦਾਸ ਵਿੱਚ ਹੱਥ ਜੋੜ ਕੇ ਪਤਾ ਕੀ ਬੋਲੇ ਕਹਿੰਦੇ ਗੁਰੂ ਰਾਮਦਾਸ ਤੋਡੀ ਨਿਮਰਤ ਨੇ ਸਾਡਾ ਘਰ ਲੁੱਟ ਲਿਆ ਉਹ ਜੋ ਕੁਝ ਮੇਰੇ ਵੇਸੀ ਅੱਜ ਤੁਸੀਂ ਉਹ ਵੀ ਖੋਲੇ